ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਚਪਨ, ਜਵਾਨੀ ਤੇ ਬੁਢਾਪਾ ਸਰੀਰ ਦੀਆਂ ਤਿੰਨ ਅਵਸਥਾ ਪਰਮਾਤਮਾ ਦੇ ਭਜਨ ਤੋਂ ਬਗੈਰ ਨਿਸ਼ਫਲ ਹਨ। ਮਨੁੱਖਾ ਜ਼ਿੰਦਗੀ ਦੇ ਚਾਰ ਪਹਿਰ ਹਨ। ਪਹਿਲੇ ਪਹਿਰ ਵਿੱਚ ਜੀਵ ਪਰਮਾਤਮਾ ਦੇ ਹੁਕਮ ਨਾਲ ਗਰਭ ਵਿੱਚ ਆਉਂਦਾ ਹੈ ਤੇ ਪੁੱਠਾ ਹੋ ਕੇ ਤਪ ਕਰਦਾ ਹੈ। ਪਰਮਾਤਮਾ ਅੱਗੇ ਅਰਦਾਸਾਂ ਕਰਦਾ ਹੈ ਕਿ ਮੈਨੂੰ ਇੱਥੋਂ ਬਾਹਰ ਕੱਢ, ਤੇਰਾ ਸਵਾਸ ਸਵਾਸ ਨਾਮ ਜਪਾਂਗਾ। ਮਾਤਾ ਦੇ ਗਰਭ ਵਿੱਚ ਜੀਵ ਭਾਵੇਂ ਪੁੱਠਾ ਹੁੰਦਾ ਹੈ, ਪਰ ਕੰਮ ਸਿੱਧਾ ਕਰ ਰਿਹਾ ਹੁੰਦਾ ਹੈ, ਨਾਮ ਜਪ ਰਿਹਾ ਹੁੰਦਾ ਹੈ। ਪਰ ਜਦੋਂ ਬਾਹਰ ਆਉਂਦਾ ਹੈ ਤਾਂ ਸਿੱਧਾ ਹੋ ਜਾਂਦਾ ਹੈ, ਪਰ ਕੰਮ ਪੁੱਠੇ ਕਰਨ ਲੱਗ ਪੈਂਦਾ ਹੈ। ਦਾਤੇ ਨੂੰ ਭੁਲਾ ਦਿੰਦਾ ਹੈ ਤੇ ਦੁਨੀਆ ਨਾਲ ਚਿੱਤ ਜੋੜ ਲੈਂਦਾ ਹੈ। ਜਿਵੇਂ ਨੇਤਰਹੀਣ ਬੰਦਾ ਸੋਟੀ ਦੇ ਸਹਾਰੇ ਤੁਰਦਾ ਹੈ, ਪਰ ਉਸ ਨੂੰ ਦਿਸਣ ਲੱਗ ਜਾਵੇ ਤਾਂ ਉਹ ਸਭ ਤੋਂ ਪਹਿਲਾਂ ਸੋਟੀ ਨੂੰ ਪਰਾਂ ਸੁੱਟਦਾ ਹੈ। ਇਸ ਤਰ੍ਹਾਂ ਜ਼ਿੰਦਗੀ ਦਾ ਰਾਤ ਦਾ ਦੂਜਾ ਪਹਿਰ ਸ਼ੁਰੂ ਹੋ ਜਾਂਦਾ ਹੈ। ਮਾਂ ਕਹਿੰਦੀ ਹੈ, ਮੇਰਾ ਲਾਡਲਾ ਪੁੱਤਰ। ਪਿਓ ਕਹਿੰਦਾ ਹੈ, ਮੇਰਾ ਪੁੱਤਰ। ਭੈਣਾਂ ਕਹਿੰਦੀਆਂ ਹਨ, ਮੇਰਾ ਵੀਰ। ਪਰ ਜਿਸ ਨੇ ਭੇਜਿਆ ਸੀ ਉਸ ਦਾ ਨਾਮ ਕਿਸੇ ਨੇ ਨਹੀਂ ਲਿਆ। ਦਾਤ ਪਿਆਰੀ ਹੋ ਗਈ ਤੇ ਦੇਣ ਵਾਲਾ ਵਿਸਰ ਗਿਆ। ਇਹ ਜੀਵ ਵੀ ਸਭ ਕੁਝ ਆਪਣੀ ਪਰਵਾਹ ਨੂੰ ਸਮਝਣ ਲੱਗ ਪੈਂਦਾ ਹੈ ਅਤੇ ਦੁਨੀਆ ਦੇ ਮੇਲੇ ਵਿੱਚ ਆ ਕੇ ਭੁੱਲ ਗਿਆ ਕਿ ਵਾਪਸ ਵੀ ਜਾਣਾ ਹੈ। ਇਸ ਤਰ੍ਹਾਂ 12 ਵਰਸ਼ ਬਚਪਨ ਵਿੱਚ ਬੀਤ ਗਏ। ਜ਼ਿੰਦਗੀ ਦਾ ਤੀਜਾ ਪਹਿਰ ਲੰਘ ਗਿਆ ਅਤੇ ਜੀਵ ਆਪਣਾ ਚਿੱਤ ਧਨ ਤੇ ਜੋਬਨ ਨਾਲ ਜੋੜ ਲਿਆ। ਜਿਸ ਮਾਲਕ ਦੇ ਨਾਮ ਨੇ ਦਰਗਾਹ ਵਿੱਚ ਵਧੇ ਹੋਏ ਨੂੰ ਛੁਡਾਉਣਾ ਸੀ, ਉਸ ਨੂੰ ਚੇਤੇ ਨਾ ਕੀਤਾ। ਜਵਾਨੀ ਵਿੱਚ ਵਲ ਛਲ ਕਰਕੇ ਧਨ ਇਕੱਠਾ ਕਰ ਲਿਆ। ਇਸ ਤਰ੍ਹਾਂ ਪੁੱਤਰਾਂ ਤੇ ਲਟਾਉਣ ਲੱਗਾ। ਪਰਮਾਤਮਾ ਨੇ ਧੀਆਂ ਪੁੱਤਰ ਖਿਡੌਣੇ ਦਿੱਤੇ ਸਨ, ਪਰ ਜੀਵ ਖਿਡੌਣਿਆਂ ਵਿੱਚ ਹੀ ਮਸਤ ਹੋ ਗਿਆ, ਦੇਣ ਵਾਲੇ ਨੂੰ ਭੁੱਲ ਗਿਆ। ਇਸ ਤਰ੍ਹਾਂ ਜ਼ਿੰਦਗੀ ਦਾ ਤੀਜਾ ਪਹਿਰ ਵੀ ਬੀਤ ਗਿਆ ਤੇ ਚੌਥਾ ਪਹਿਰ ਲੱਗ ਗਿਆ, ਜਿਸ ਵਿੱਚ ਜੀਵ ਦੀਆਂ ਅੱਖਾਂ ਵਿੱਚੋਂ ਪਾਣੀ ਵਗਣ ਲੱਗ ਪਿਆ, ਤਨ ਕਮਜ਼ੋਰ ਹੋ ਗਿਆ, ਕੇਸ ਦੁੱਧ ਵਰਗੇ ਚਿੱਟੇ ਹੋ ਗਏ, ਗਲਾ ਰੁਕ ਗਿਆ। ਹੁਣ ਵਾਹਿਗੁਰੂ ਵੀ ਨਹੀਂ ਕਹਿ ਸਕਦਾ। ਕਾਲ ਭਾਵੇਂ ਸਿਰ ਤੇ ਖੜਾ ਹੈ, ਪਰ ਉਹ ਅਜੇ ਵੀ ਮਾਇਆ ਨੂੰ ਜੱਫੇ ਮਾਰ ਰਿਹਾ ਹੈ। ਇੱਕ ਬਜ਼ੁਰਗ ਪੈਸਿਆਂ ਵਾਲਾ ਪੀਪਾ ਜ਼ਮੀਨ ਵਿੱਚੋਂ ਨੱਪ ਕੇ ਉੱਪਰ ਸੌਂਦਾ ਸੀ ਕਿ ਕੋਈ ਚੁੱਕ ਨਾ ਲਏ।
ਇੱਕ ਦਿਨ ਰਾਤ ਨੂੰ ਸੁੱਤੇ ਪਏ ਨੂੰ ਜੰਮ ਲੈਣ ਆ ਗਏ, ਕਿਉਂਕਿ ਜ਼ਿੰਦਗੀ ਦੇ ਚੌਥੇ ਪਹਿਰ ਵਿੱਚ ਸਰੀਰ ਰੂਪੀ ਖੇਤ ਪੱਕ ਕੇ ਤਿਆਰ ਹੋ ਚੁੱਕਾ ਸੀ ਤੇ ਉਸ ਨੂੰ ਵੱਢਣ ਵਾਲੇ ਜੰਮ ਵੀ ਆ ਗਏ। ਉਹ ਕਿੱਧਰੇ ਆਉਂਦੇ ਹਨ, ਕਿੱਧਰ ਲੈ ਜਾਂਦੇ ਹਨ, ਇਸ ਬਾਰੇ ਕਿਸੇ ਨੂੰ ਭੇਦ ਨਹੀਂ। ਬਜ਼ੁਰਗ ਆਪਣੀ ਮਾਇਆ ਵੱਲ ਵੇਖ ਕੇ ਕਹਿਣ ਲੱਗਾ ਕਿ ਮਾਇਆ, ਮੈਂ ਤੈਨੂੰ ਇਕੱਠਾ ਕਰਨ ਕਿੰਨੇ ਬਲ ਛਲ ਫਰੇਬ ਭੱਜ ਦੌੜ ਕੀਤੀ, ਹੁਣ ਇੱਕ ਕਦਮ ਵੀ ਮੇਰੇ ਨਾਲ ਨਹੀਂ ਜਾ ਸਕਦੀ। ਮਾਇਆ ਨੇ ਆਖਿਆ, ਮੈਂ ਤਾਂ ਬਣੀ ਸੀ ਕਿਸੇ ਦੀ ਭੁੱਖ ਮਿਟਾਉਣ ਵਾਸਤੇ, ਕਿਸੇ ਨੰਗੇ ਦਾ ਤਨ ਢੱਕਣ ਵਾਸਤੇ, ਪਰ ਤੂੰ ਮੈਨੂੰ ਜ਼ਮੀਨ ਵਿੱਚ ਦੱਬ ਛੱਡਿਆ ਸੀ। ਇਹੋ ਜਿਹਾ ਸਲੂਕ ਤੂੰ ਮੇਰੇ ਨਾਲ ਕੀਤਾ, ਹੁਣ ਰੱਬ ਵੀ ਤੇਰੇ ਨਾਲ ਇਹੋ ਜਿਹਾ ਸਲੂਕ ਕਰੇਗਾ। ਜਮ ਗਲ ਵਿੱਚ ਸੰਗਲ ਪਾ ਕੇ ਲੈ ਤੁਰੇ। ਰਾਹ ਵਿੱਚ ਬੜੀ ਭੁੱਖ ਪਿਆਸ ਲੱਗੀ। ਜਮਾਂ ਨੂੰ ਕਹੋ ਕਿ ਮੈਨੂੰ ਭੋਜਨ ਦਿਓ। ਜਮ ਕਹਿੰਦੇ, ਦਰਗਾਹ ਵਾਸਤੇ ਕੋਈ ਭਜਨ ਕਰਿਆ ਹੈ ਕਿ ਦੱਸ, ਕਿਤੇ ਨਾਮ ਦਾ ਭਜਨ ਮਿਲਣਾ ਸੀ ਜੋ ਤੂੰ ਸਾਰੀ ਜ਼ਿੰਦਗੀ ਨਹੀਂ ਕਮਾਇਆ। ਇਸ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਹਨ, ਬਚਪਨ, ਜਵਾਨੀ, ਬੁਢੇਪਾ, ਸਰੀਰ ਦੀਆਂ ਤਿੰਨ ਅਵਸਥਾ ਪਰਮਾਤਮਾ ਦੇ ਸਿਮਰਨ ਤੋਂ ਬਗੈਰ ਅਧੂਰੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।